ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ Varinder ਸਿੰਘ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਅਹ ਤੁਸੀਂ I C I C I Bank?
ਹਾਂਜੀ ਸਰ।
ਸਰ, ਬੈਂਕ ਦੇ ਵਿੱਚ ਤੁਹਾਡੇ ਬੜੇ ਤਰ੍ਹਾਂ ਦੇ ਡੀਲਿੰਗ ਹੁੰਦੇ ਆ, ਕਈ ਤਰ੍ਹਾਂ ਦੇ ਕਸਟਮਰ ਆਉਂਦੇ ਨੇ, ਪਰ ਹਰ ਤਰ੍ਹਾਂ ਦੀ ਤੁਹਾਡੀ ਡੀਲਿੰਗ ਹੁੰਦੀ ਹੈ। ਪੋਲੀਟੀਸ਼ੀਅਨਸ ਵੀ ਆਉਂਦੇ ਆ, ਬਿਜ਼ਨਸਮੈਨ ਵੀ ਆਉਂਦਾ ਹੈ, ਜੌਬ ਸਰਵਿਸ ਕਰਨ ਵਾਲੇ ਵੀ ਆਉਂਦੇ ਆ। ਤੁਹਾਨੂੰ ਕੀ ਮਹਿਸੂਸ ਹੁੰਦਾ ਹੈ ਜਦੋਂ ਮਤਲਬ ਕਿਸੇ ਨੂੰ ਤੁਸੀਂ ਐਗਜ਼ਾਮਿਨ ਕਰਦੇ ਹੋ, ਕਿਸੇ ਨੂੰ ਤੁਸੀਂ ਉਹਦੀ ਫੇਸ ਰੀਡਿੰਗ ਕਰਦੇ ਹੋ ਕਿ ਅੱਜ ਬਿਜ਼ਨਸ ਕਿੱਥੇ ਫਲੋਟ ਕਰ ਰਿਹਾ ਜਾਂ ਅੱਜ ਜੌਬ ਕਿੱਥੇ ਹੈ?
ਬੇਸਿਕਲੀ ਗਵਰਨਮੈਂਟ ਦੇ ਜੋ ਐਸ ਪਰ ਹਾਲਾਤ ਚੱਲ ਰਹੇ ਆ, ਗਵਰਨਮੈਂਟ ਦੇ ਜਾਂ ਮਤਲਬ ਯੂਥ ਨੂੰ ਲੈ ਕੇ ਮੈਨੂੰ ਨਹੀਂ ਲੱਗਦਾ ਸੀਰੀਅਸ ਹੈਗੀ ਆ ਕਿਸੇ ਵੀ ਮੈਟਰ ਤੇ ਲੈ ਕੇ। ਲੋਕਾਂ ਦੇ ਬਿਜ਼ਨਸ ਅੱਗੇ ਨਾਲੋਂ ਬਹੁਤ ਜ਼ਿਆਦਾ ਡਿਪ ਹੋ ਰਹੇ ਆ, ਨੌਕਰੀਆਂ ਖਤਮ ਹੋ ਰਹੀਆਂ ਦਿਨੋਂ ਦਿਨ।
ਸਰ, ਇੱਕ ਚੀਜ਼ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਜਿਹੜੇ ਫਾਰਮਾਸਿਊਟੀਕਲ ਕੰਪਨੀਆਂ ਹੈ, ਫਾਰਮਾਸਿਊਟੀਕਲ ਕੰਪਨੀ ਆਪਣਾ ਕੋਈ ਪ੍ਰੋਡਕਟ ਬਣਾਉਂਦੀ ਹੈ, ਉਹ ਪ੍ਰੋਡਕਟ ਬਣਾ ਕੇ ਡਾਕਟਰ ਕੋਲ ਜਾਂਦੀ ਹੈ ਕਿ ਸਾਡੇ ਪ੍ਰੋਡਕਟ ਨੂੰ ਪ੍ਰਸਕ੍ਰਾਈਬ ਕਰੋਗੇ, ਪ੍ਰੈਸਕ੍ਰਿਪਸ਼ਨ ਦੇ।
ਯੈਸ।
ਡਾਕਟਰ ਕਹਿੰਦਾ, ਮੈਂ ਕਿਉਂ ਕਰਾਂ? ਕਹਿੰਦਾ ਜੀ, ਮੈਂ ਤੁਹਾਨੂੰ ਤੀਹ ਪਰਸੈਂਟ ਕਮਿਸ਼ਨ ਦਵਾਂਗਾ। ਕਹਿੰਦਾ, ਨਾ ਭਾਈ, ਮੈਂ ਤਾਂ ਪੰਜਾਹ ਪਰਸੈਂਟ ਲਊਂਗਾ। ਕਹਿੰਦਾ, ਜੇ ਪੰਜਾਹ ਪਰਸੈਂਟ ਲੈਣੀ ਹੈ ਨਾ, ਫਿਰ ਜਦੋਂ ਦਵਾਈ ਪ੍ਰਸਕ੍ਰਾਈਬ ਕਰੋਗੇ ਨਾ, ਇਹਦੇ ਥੱਲੇ ਇੱਕ ਮੈਡੀਸਨ ਜਾਂ ਦੋ ਮੈਡੀਸਨ ਆ ਲਿਖ ਲਿਆ ਕਰੋ। ਕਹਿੰਦਾ, ਇਹ ਕੀ ਹੈ? ਕਹਿੰਦਾ, ਫੇਕ ਹੈ, ਮੈਡੀਸਨ ਨਹੀਂ ਹੈ, ਵੈਸੇ ਹੀ ਹੈ। ਇਹਦੇ ਸਾਡੇ ਖਰਚੇ ਪੂਰੇ ਹੋ ਜਾਣਗੇ, ਅਸੀਂ ਤੁਹਾਨੂੰ ਪੰਜਾਹ ਪਰਸੈਂਟ ਦੇ ਦਾਂਗੇ। ਜਿਹੜਾ ਉਹਨਾਂ ਨੇ ਡਾਕਟਰ ਨੂੰ ਪੰਜਾਹ ਪਰਸੈਂਟ ਦੇਣਾ ਹੈ, ਉਹ ਕਿੱਥੋਂ ਨਿਕਲਣਾ? ਪੇਸ਼ੈਂਟ ਦੇ ਸਿਰ ਪੇਸ਼ੈਂਟ ਦੇ ਸਿਰ ਤੋਂ।
ਕਸਟਮਰ ਕਸਟਮਰ ਦੀ ਜੇਬ 'ਚ ਹੀ ਜਾਂਦੇ।
ਅੱਜ ਮੈਡੀਕਲ ਸਕੈਮ ਬਹੁਤ ਵੱਡੇ ਹੋ ਰਹੇ ਨੇ। ਆਪਰੇਸ਼ਨ ਕਰਾਓ ਤਾਂ ਕਮਿਸ਼ਨ ਹੈ, ਲੈਬ ਟੈਸਟ ਕਰਾਓ ਤਾਂ ਕਮਿਸ਼ਨ ਹੈ, ਮੈਡੀਸਨਸ ਪ੍ਰਸਕ੍ਰਾਈਬ ਪ੍ਰੈਸਕ੍ਰਿਪਸ਼ਨ ਦਿੰਦੇ ਆ ਤਾਂ ਕਮਿਸ਼ਨ ਹੈ। ਇਹ ਸਭ ਜੋ ਸਕੈਮ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਸੋ ਬੇਸਿਕਲੀ ਗਵਰਨਮੈਂਟ ਇਸ ਮੈਟਰ ਨੂੰ ਲੈ ਕੇ ਸੀਰੀਅਸ ਹੀ ਨਹੀਂ ਹੈ, ਪਹਿਲੀ ਗੱਲ। ਸੈਕਿੰਡ ਗੱਲ, ਜਿਹੜੀ ਚੀਜ਼ਾਂ ਆਪਾਂ ਕਿਸੇ ਵੀ ਮੈਡੀਕਲ ਨੂੰ ਲੈ ਲਓ ਜਾਂ ਤੁਸੀਂ ਐਜੂਕੇਸ਼ਨ ਨੂੰ ਲੈ ਲਓ, ਹਰ ਚੀਜ਼ ਤੇ ਟੈਕਸ ਆ, ਜਦ ਕਿ ਟੈਕਸ ਫ੍ਰੀ ਹੋਣੀ ਚਾਹੀਦੀ ਹੈ।
ਬਿਲਕੁਲ
ਫਸਟ ਪ੍ਰਾਇਓਰਟੀ, ਕਿਉਂਕਿ ਇਹ ਦੋ ਚੀਜ਼ਾਂ ਹੀ ਯੂਥ ਨੂੰ ਅੱਗੇ ਲੈ ਕੇ ਜਾ ਸਕਦੀਆਂ। ਹਰੇਕ ਪਰਸਨ ਨੂੰ, ਹਰੇਕ ਪਰਸਨ ਦੀ ਜਿਹੜੀ ਕਮਾਈ ਹੁੰਦੀ ਹੈ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ, ਉਹ ਸਾਰੀ ਕਮਾਈ ਉਹਦੀ ਮੈਡੀਕਲ ਦੀ ਇਨਵੈਸਟ ਹੋ ਜਾਂਦੀ ਆ।
ਬਿਲਕੁਲ ਸਹੀ। ਅੱਜ ਦੀ ਡੇਟ 'ਚ ਦੋ ਚੀਜ਼ਾਂ ਇੱਕ ਮੀਡੀਓਕਰ ਫੈਮਿਲੀ ਜਾਂ ਲੋ ਲੈਵਲ ਫੈਮਿਲੀ ਨੂੰ ਖਾ ਰਹੀਆਂ ਨੇ, ਐਜੂਕੇਸ਼ਨ, ਸੈਕੰਡਲੀ ਮੈਡੀਕਲ। ਜ਼ਿਆਦਾਤਰ ਬੰਦਾ ਟੈਸਟ ਕਰਾਉਂਦਾ, ਡਰਦਾ ਆਪਣੇ ਮਾਰਕੀਟ ਜਾ ਕੇ, ਕੋਈ ਉਹਨੂੰ ਤਕਲੀਫ ਛੋਟੀ ਜਿਹੀ ਹੁੰਦੀ, ਉਹਨੂੰ ਪੰਦਰਾਂ ਟੈਸਟ ਲਿਖ ਦਿੰਦੇ ਨੇ, ਪਹਿਲਾਂ ਟੈਸਟ ਕਰਾ ਕੇ ਆ, ਫਿਰ ਤੈਨੂੰ ਆਪਾਂ ਦਵਾਈ ਦਾਂਗੇ। ਸੋ ਉਹ ਡਰਦਾ ਹੈ ਡਾਕਟਰ ਕੋਲ ਜਾਣ ਨੂੰ। ਅੱਜ ਅੱਜ ਮੀਡੀਓਕਰ ਫੈਮਿਲੀ ਦਾ ਬੰਦਾ ਕਿ ਓਨਾ ਖਰਚਾ ਅਫੋਰਡ ਨਹੀਂ ਕਰ ਸਕਦਾ। ਔਰ ਅੱਜ ਇੱਕ ਬੱਚੇ ਦੀ ਸਕੂਲ ਫੀਸ ਪੰਦਰਾਂ ਤੋਂ ਵੀਹ ਹਜ਼ਾਰ ਪਰ ਬੱਚਾ ਖਰਚਾ ਹੈ, ਜੇ ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦਾ ਹੈ। ਸਰਕਾਰੀ ਸਕੂਲ ਅਸੀਂ ਪੜ੍ਹਾਉਂਦੇ ਪੜ੍ਹਾ ਨਹੀਂ ਸਕਦੇ, ਸਾਡੀ ਈਗੋ ਹਰਟ ਹੁੰਦੀ ਹੈ। ਸੋ ਇਹ ਚੀਜ਼ਾਂ ਗਵਰਨਮੈਂਟ ਇਸ ਚੀਜ਼ ਦਾ ਖਿਆਲ ਕਿਉਂ ਨਹੀਂ ਕਰਦੀ? ਜਦੋਂ ਸਾਡੇ ਕੋਲੋਂ ਇਨਕਮ ਟੈਕਸ ਲਿਆ ਜਾਂਦਾ ਹੈ, ਉਹਦੇ ਵਿੱਚ ਇੱਕ ਮਿਊਚੁਅਲ ਫੰਡ ਹੁੰਦਾ ਹੈ, that is for health and education.
ਔਰ ਉਹ ਇੰਪੋਰਟੈਂਟ ਫੈਕਟਰ ਹੁੰਦੇ ਨੇ, ਉਹ ਹੀ ਦੇਸ਼ ਨੂੰ ਤਰੱਕੀ ਕਰਾਉਂਦਾ ਹੈ, ਹੈਲਥ ਐਂਡ ਐਜੂਕੇਸ਼ਨ। ਜੇ ਬੱਚਾ ਪੜ੍ਹਿਆ ਨਹੀਂ ਤਾਂ ਕਿੱਥੋਂ ਤਰੱਕੀ ਕਰ ਜੂ ਦੇਸ਼? ਜੇ ਬੱਚੇ ਦੀ ਹੈਲਥ ਠੀਕ ਨਹੀਂ ਤਾਂ ਕਿਵੇਂ ਕੰਮ ਕਰੇਗਾ? ਸੋ ਇਹ ਕਿਉਂ ਨਹੀਂ ਗਵਰਨਮੈਂਟ ਉਸ ਮਿਊਚੁਅਲ ਫੰਡ ਨੂੰ ਪ੍ਰੋਪਰਲੀ ਯੂਜ਼ ਕਰ ਰਹੀ?
ਸਰ, ਕਾਗਜ਼ਾਂ 'ਚ ਤਾਂ ਸਭ ਕੁਝ ਯੂਜ਼ ਹੀ ਹੋ ਰਿਹਾ, ਪ੍ਰੈਕਟੀਕਲੀ ਯੂਜ਼ ਕਿਸੇ ਨੇ ਨਹੀਂ ਹੋ ਰਿਹਾ।
ਸਰ, ਉਹ ਆਪਣੀਆਂ ਜੇਬਾਂ ਭਰਨ ਵਾਸਤੇ ਉਹਨਾਂ ਦਾ ਹੋ ਰਿਹਾ ਨਾ।
ਬਸ ਫਿਰ ਉਹੀ ਹੈ ਸਰ, ਸਭ ਨੂੰ ਪਤਾ ਜੀ, ਸਾਰਿਆਂ ਨੂੰ ਪੈ ਜਾਂਦੇ ਆ।
ਇਹਦਾ ਕੀ ਹੋਣਾ ਚਾਹੀਦਾ? ਇਹਦਾ ਇਲਾਜ ਕੀ ਹੈ?
ਇਲਾਜ ਬੇਸਿਕਲੀ ਜਿੰਨੀਆਂ ਟਰਾਂਸਪੇਰੈਂਸੀ ਨਹੀਂ ਲੈ ਕੇ ਆਂਦੀ ਲੈ ਕੇ ਆਂਦੀ ਸਰਕਾਰ, ਉਨੀ ਕੁਝ ਨਹੀਂ ਹੋ ਸਕਦਾ। ਹੁਣ ਜਿੰਨੇ ਸਿਵਲ ਹਸਪੀਟਲ, ਜਿੰਨੇ ਸਿਵਲ ਡਿਸਪੈਂਸਰੀਆਂ, ਮੋਸਟਲੀ ਕਿਸੇ ਰੂਰਲ ਏਰੀਆ 'ਚ ਜਾ ਕੇ ਦੇਖ ਲਓ, ਕਿਸੇ ਜਾਨਵਰ ਨੂੰ ਵੀ ਕਿਸੇ ਨੇ ਘਰੇ ਰੱਖਿਆ ਹੋਵੇ ਤਾਂ ਉਹਨੂੰ ਲੈ ਕੇ ਜਾਣ 'ਚ ਵੀ ਡਰੂਗਾ।
ਬਿਲਕੁਲ, ਐਗਜ਼ੈਕਟਲੀ ਸਰ, ਹੈ ਹੀ ਨਹੀਂ, ਡਾਕਟਰਸ ਹੀ ਹੈ ਨਹੀਂ ਸਕੂਲਾਂ ਦੇ ਵਿੱਚ। ਜਿਹੜਾ ਸਰਕਾਰੀ ਸਕੂਲ ਹੈ, ਉਹ ਟੀਚਰਾਂ ਨੂੰ ਕਦੀ ਮਰਦਮਸ਼ੁਮਾਰੀ ਤੇ ਲਾ ਦਿੰਦੇ ਨੇ, ਕਦੀ ਇਲੈਕਸ਼ਨਾਂ ਦੀ ਡਿਊਟੀ ਤੇ ਲਾ ਦਿੰਦੇ ਨੇ। ਉਹ ਪੜ੍ਹਾ ਨਹੀਂ ਸਕਦੇ ਬੱਚਿਆਂ ਨੂੰ ਔਰ ਕੋਈ ਉੱਥੇ ਕੇਅਰ ਹੈ ਨਹੀਂ ਬੱਚੇ ਦੀ। ਜਿਹੜੇ ਬੱਚੇ ਵੀ ਸਕੂਲ ਜਾਂਦੇ, ਉਹ ਸਿਰਫ ਰੋਟੀ ਖਾਣ ਜਾਂਦੇ ਆ, ਕਿਉਂਕਿ ਰੋਟੀ ਫ੍ਰੀ ਹੈ ਸਕੂਲ ਵਾਲੀ, ਮਿਡ ਡੇ ਮੀਲ ਮਿਲਦਾ ਤੇ ਉਹ ਮੀਲ ਕਰਕੇ ਬੱਚੇ ਜਾਂਦੇ, ਮੀਲ ਦੇ ਟਾਈਮ ਤੇ ਹੀ ਜਾਂਦੇ ਨੇ ਔਰ ਉਹਦੇ 'ਚ ਵੀ ਘਪਲੇ ਨੇ।
ਮਿਡ ਡੇ ਮੀਲ ਦਾ ਮਿਲ ਜਾਂਦਾ ਤਾਂ ਕਰਕੇ
ਰੋਜ਼ ਘਪਲੇ ਸਾਡੇ ਨਜ਼ਰ ਸਾਹਮਣੇ ਆਉਂਦੇ ਨੇ।
ਸਾਰਿਆਂ ਨੂੰ ਮਹੀਨਾ ਜਾਂਦਾ ਜੀ, ਤਾਂ ਘਪਲੇ ਤਾਂ ਹੋਣਗੇ, ਇਹ ਬੰਦ ਹੋ ਹੀ ਨਹੀਂ ਸਕਦੇ।
ਸੋ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਹਰ ਇੱਕ ਨਾਗਰਿਕ, ਚਾਹੇ ਉਹ ਸਰਵਿਸਮੈਨ ਹੈ, ਚਾਹੇ ਬਿਜ਼ਨਸਮੈਨ ਹੈ, ਚਾਹੇ ਗਵਰਨਮੈਂਟ EMPLOYEE ਨੂੰ ਛੱਡ ਕੇ ਪਰੇਸ਼ਾਨ ਹੋਵੇ ਹਰ ਇੱਕ ਨਾਗਰਿਕ।
ਜਿੰਨੀ ਦੇਰ ਹਰ ਪਰਸਨ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ।
ਇਹ ਗਵਰਨਮੈਂਟ ਨੂੰ ਕਾਨੂੰਨ ਪਾਸ ਕਰਨਾ ਚਾਹੀਦਾ ਹੈ ਕਿ ਜੇ ਕੋਈ ਐਮਐਲਏ ਦੀ ਟਿਕਟ ਲੈਣੀ ਜਾਂ ਐਮਪੀ ਦੀ ਟਿਕਟ ਲੈਣੀ ਹੈ ਜਾਂ ਕੋਈ ਕਾਉਂਸਲਰ ਦੀ ਟਿਕਟ ਲੈਣੀ ਹੈ ਜਾਂ ਕੋਈ ਆਈਏਐਸ ਆਈਪੀਐਸ ਅਫਸਰ ਹੈ, ਕਿ ਉਹਨਾਂ ਦੇ ਬੱਚੇ ਸਰਕਾਰੀ ਸਕੂਲ ਪੜ੍ਹਦੇ ਹੋਣਗੇ ਤਾਂ ਜੌਬ ਮਿਲੇਗੀ। ਦੇਖੋ, ਸਰਕਾਰੀ ਸਕੂਲਾਂ ਦਾ ਫਿਰ ਸਟੈਂਡਰਡ ਵੱਧਦਾ ਕਿ ਨਹੀਂ ਵੱਧਦਾ?
ਸਰ, ਜੇ ਸਾਰੇ ਜਿੰਨੇ ਟੀਚਰਸ ਨੇ, ਜਿੰਨੇ ਵੀ ਐਡਮਿਨਿਸਟ੍ਰੇਸ਼ਨ ਨੇ, ਗਵਰਨਮੈਂਟ EMPLOYE ਨੇ, ਇੱਕ ਮੈਂਡੇਟਰੀ ਕਰ ਦਿੱਤਾ ਜਾਵੇ ਸਾਰੇ ਆਪਣੇ ਬੱਚੇ ਗਵਰਨਮੈਂਟ ਸਕੂਲਾਂ 'ਚ ਪੜ੍ਹਾਉਣ, ਤੇ ਫਿਰ ਜੋ ਜੋਬ ਵੀ ਤਾਂ ਮਿਲੂਗੀ ਜੇ ਤੁਸੀਂ ਅੱਗੇ ਬੱਚੇ ਪੜ੍ਹਾਉਂਗੇ।
ਕਿ ਬਸ ਉਹ ਮੈਂਡੇਟਰੀ ਹੋਣਾ ਚਾਹੀਦਾ। ਹਾਂ, ਨਹੀਂ ਤੇ ਤੁਹਾਨੂੰ ਜੌਬ ਨਹੀਂ ਮਿਲਣੀ, ਨਹੀਂ ਤੇ ਤੁਹਾਨੂੰ ਟਿਕਟ ਨਹੀਂ ਮਿਲਣੀ ਐਮਐਲਏ, ਐਮਪੀ, ਕਾਉਂਸਲਰ।
ਸਰ, ਇੱਕ ਵੈਸੇ ਵੀ ਇੱਕ ਜੋ ਯੂਥ ਨੇ, ਕਿਸੇ ਵੀ ਪਰਸਨ ਨੇ ਕਿਤੇ ਜੌਬ ਲਈ ਜਾਣਾ ਹੋਵੇ ਤਾਂ ਉਹਦਾ ਇੱਕ ਪ੍ਰੋਫਾਈਲ ਹੁੰਦਾ, ਇੱਕ ਕ੍ਰਾਈਟੇਰੀਆ ਹੁੰਦਾ। ਔਰ ਜਦੋਂ ਹੀ ਕਿਸੇ ਨੇ ਇਲੈਕਸ਼ਨ ਲੜਨੀ ਹੋਵੇ ਤਾਂ ਉਹਦਾ ਕ੍ਰਾਈਟੇਰੀਆ ਕੁਝ ਨਹੀਂ ਹੁੰਦਾ, ਚਾਹੇ ਉਹ 'ਤੇ ਜਿੰਨੇ ਮਰਜ਼ੀ ਕ੍ਰਿਮੀਨਲ ਕੇਸ ਚੱਲਦੇ ਹੋਣ। ਉਹਨਾਂ ਨੂੰ
ਸਰ, ਇੱਕ ਬੰਦਾ ਬਹੁਤ ਜ਼ਿਆਦਾ ਪੜ੍ਹ ਜਾਵੇ ਨਾ, ਉਹ ਡਾਕਟਰ ਬਣ ਜਾਂਦਾ। ਜੇ ਥੋੜਾ ਜਿਹਾ ਘੱਟ ਪੜ੍ਹਿਆ, ਉਹ ਵਕੀਲ ਜਾਂ ਕੋਈ ਅਫਸਰ ਬਣ ਜਾਏਗਾ। ਜੇ ਹੋਰ ਘੱਟ ਪੜ੍ਹਿਆ, ਬਿਲਕੁਲ ਹੀ ਨਹੀਂ ਪੜ੍ਹਿਆ, ਤਾਂ ਉਹ ਲੀਡਰ ਬਣ ਜਾਏਗਾ। ਜੇ ਬਿਲਕੁਲ ਹੀ ਅਨਪੜ੍ਹ ਹੈ ਤਾਂ ਬਾਬਾ ਬਣ ਜਾਏਗਾ ਔਰ ਬਾਬਾ ਬਣ ਕੇ ਸਾਰਿਆਂ ਨੂੰ ਡਿਕਟੇਟ ਕਰਦਾ ਹੈ, ਲੀਡਰ ਬਣ ਕੇ ਸਾਰੇ ਆਈਪੀਐਸ, ਆਈਏਐਸ ਨੂੰ ਡਿਕਟੇਟ ਕਰਦਾ ਹੈ। ਹਰ ਇੱਕ ਚੀਜ਼ ਦੇ ਵਿੱਚ ਗਵਰਨਮੈਂਟ ਦੀ ਇੰਟਰਫੀਰੈਂਸ ਹੈ, ਪੋਲੀਟੀਸ਼ੀਅਨਸ ਦੀ। ਜਦ ਤੱਕ ਇਹ ਪੋਲੀਟੀਸ਼ੀਅਨ ਦੀ ਇੰਟਰਫੀਰੈਂਸ ਨਹੀਂ ਖਤਮ ਹੁੰਦੀ, ਤਦ ਤੱਕ ਹਿੰਦੁਸਤਾਨ ਤਰੱਕੀ ਨਹੀਂ ਕਰ ਸਕਦਾ।
ਸਰ, ਬਾਹਰਲੇ ਮੁਲਕਾਂ 'ਚ ਅਸੀਂ ਰੀਸ ਕਰਦੇ ਹਾਂ, ਪਰ ਬਾਹਰਲੇ ਮੁਲਕਾਂ 'ਚ ਜੋ ਪ੍ਰੈਕਟੀਕਲੀ ਯੂਜ਼ ਕਰਦੇ ਆ, ਕੋਈ ਮੰਤਰੀ ਹੈ ਚਾਹੇ ਸੰਤਰੀ ਹੈ, ਉਹ ਹਰ ਕੰਮ ਆਪਣੇ ਆਪ ਜਾ ਕੇ ਲਾਈਨ 'ਚ ਕਰਦਾ।
ਯਾਰ, ਸ਼ਾਮ ਨੂੰ ਸਾਈਕਲ ਤੇ ਜਾ ਕੇ ਸਬਜ਼ੀ ਲੈਂਦੇ ਪਏ ਹੁੰਦੇ ਨੇ ਵਿਦਆਊਟ ਸਿਕਿਉਰਿਟੀ।
ਉਹਨਾਂ ਨੂੰ ਕੋਈ ਡਰ ਨਹੀਂ ਹੈ, ਉਹਨਾਂ ਨੂੰ ਡਰ ਨਹੀਂ ਹੈ।
ਇੱਥੇ ਸਿਕਿਉਰਿਟੀ ਕਿੰਨੀ ਹੈ? ਸਾਢੇ ਤਿੰਨ ਸੌ ਕਰੋੜ ਰੁਪਈਆ ਰਾਸ਼ਟਰਪਤੀ ਭਵਨ ਦਾ ਮਹੀਨੇ ਦਾ ਖਰਚਾ ਹੈ ਸਿਕਿਉਰਿਟੀ ਦਾ। ਉੱਥੇ ਸਿਕਿਉਰਿਟੀ ਲੈਂਦੇ ਹੀ ਦਿੰਦੇ ਹੀ ਨਹੀਂ। ਸਿਕਿਉਰਿਟੀ ਲੈਣੀ ਆਪਣੀ ਜੇਬ ਚੋਂ ਸੈਲਰੀ ਦਿਓ, ਸਿਕਿਉਰਿਟੀ ਲੈ ਲਓ।
ਸਰ, ਲੋੜ ਹੀ ਨਹੀਂ ਉਹਨਾਂ ਨੂੰ।
ਇੱਥੇ ਕਿਉਂ ਜੇ ਉਹ ਸਿਕਿਉਰ ਨਹੀਂ ਹੈ, ਮਿਨਿਸਟਰ ਸਿਕਿਉਰ ਨਹੀਂ ਹੈ, ਆਪਣੇ ਕੋਲ ਸਿਕਿਉਰਿਟੀ ਰੱਖੀ ਹੈ, ਇਹ ਲੋਕਾਂ ਨੂੰ ਕੀ ਸਿਕਿਉਰ ਕਰ ਲੈਣਗੇ?
ਲੋੜ
ਲੋਕਾਂ ਦਾ ਕੀ ਕੰਮ ਕਰਨਗੇ?
ਇਸ ਤੋਂ ਵੱਡੀ ਲਾਈਵ ਐਗਜ਼ਾਮਪਲ ਹੋ ਹੀ ਨਹੀਂ ਸਕਦੀ। ਜੋ ਚੱਲ ਰਿਹਾ
ਤੁਸੀਂ ਕਿਸੇ ਵੀ ਕੰਟਰੀ ਜਾ ਕੇ, ਮੈਂ ਨਾਰਥ ਦੇਸ਼ ਘੁੰਮ ਲਿਆ ਜੀ, ਕਿਸੇ ਵੀ ਕੰਟਰੀ ਜਾ ਕੇ ਦੇਖੋ ਕਿ ਸ਼ਾਮ ਨੂੰ ਜਿਹੜਾ ਪ੍ਰੈਜ਼ੀਡੈਂਟ ਆਫ ਹੋਊਗਾ ਨਾ ਉਸ ਕੰਟਰੀ ਦਾ, ਉਹ ਸਾਈਕਲ ਤੇ ਜਾ ਕੇ ਸਬਜ਼ੀ ਲੈਂਦਾ ਪਿਆ ਹੋਏਗਾ।
ਮੋਸਟਲੀ YouTube ਤੇ ਜਿੰਨੀ ਮਰਜ਼ੀ ਵੀਡੀਓ ਦੇਖ ਲਓ ਫੋਰਨ ਦੀ, ਸਭ ਪਤਾ ਲੱਗਦਾ ਜੀ ਉੱਥੇ ਜਿੰਨੇ ਮਿਨਿਸਟਰ ਨੇ ਲਾਈਨਾਂ 'ਚ ਖੜ ਕੇ ਆਪਣਾ ਕੰਮ ਕਰਵਾਉਂਦੇ ਆ।
ਹਾਂ ਬਸ, ਬਿਲਕੁਲ। ਇਹ ਸਾਡਾ ਢਾਂਚਾ ਕਦੋਂ ਠੀਕ ਹੈ? ਕੋਈ ਮੈਸੇਜ ਦਿਓ ਪਬਲਿਕ ਨੂੰ ਵਧੀਆ ਜਿਹਾ ਔਰ ਗਵਰਨਮੈਂਟ ਨੂੰ।
ਇਹ ਹੋਈ ਨਹੀਂ। ਸਰ, ਇਹ ਮੈਸੇਜ ਜਿੰਨੀ ਦੇਰ ਤੱਕ ਸਾਫ ਸੁਥਰੇ ਇਨਸਾਨ ਇਸ ਪੋਲੀਟੀਸ਼ਨ ਵਿੱਚ ਨਹੀਂ ਆਉਂਦੇ, ਉਨੀ ਦੇਰ ਕੁਝ ਨਹੀਂ ਹੋ ਸਕਦਾ। ਜਿੰਨੀ ਦੇਰ ਤੱਕ
ਪੋਲੀਟੀਸ਼ੀਅਨ ਤਿੰਨ ਚਾਰ ਕਰੋੜ ਰੁਪਇਆ ਖਰਚ ਕੇ ਇੱਕ ਪੋਲੀਟੀਸ਼ੀਅਨ ਬੰਦਾ ਉਹ ਐਮਪੀ ਬਣੇਗਾ ਜਾਂ ਐਮਐਲਏ। ਅੱਜ ਕੱਲ ਬਜਟ ਉਹਦੇ ਤਿੰਨ ਤਿੰਨ ਚਾਰ ਚਾਰ ਕਰੋੜ ਹੈ। ਪਹਿਲਾਂ ਉਹ ਆਪਣੇ ਤਿੰਨ ਚਾਰ ਕਰੋੜ ਪੂਰੇ ਕਰੇਗਾ ਕਿ ਪਬਲਿਕ ਦੀ ਸੇਵਾ ਕਰੇਗਾ?
ਸਰ, ਸਭ ਤੋਂ ਪਹਿਲਾਂ ਤਾਂ ਇਹੀ ਹੋਣਾ ਚਾਹੀਦਾ, ਜਿਹੜਾ ਵੀ ਕੋਈ ਗਵਰਨਮੈਂਟ ਦੇ ਰੂਲ ਬਣਾਉਣੇ ਹੁੰਦੇ ਆ ਹਰ ਮਤਲਬ ਇੰਪਲੀਮੈਂਟੇਸ਼ਨ ਵਾਸਤੇ, ਜੇ ਇਹੀ ਰੂਲ ਨਹੀਂ ਬਣਾਉਣਗੇ ਤਾਂ ਕੰਮ ਕਿੱਥੋਂ ਹੋ ਜਾਊਗਾ ਜੀ?
ਕਿਉਂਕਿ ਬਿਜ਼ਨਸ ਬਣ ਚੁੱਕਾ ਹੈ।
ਇੱਕ ਉਹਨਾਂ ਦੀ ਵੀ ਇੱਕ ਪ੍ਰੋਫਾਈਲ ਹੋਣੀ ਚਾਹੀਦੀ ਹੈ, ਮਿਨੀਮਮ ਇੰਨੀ ਕੁਆਲੀਫਿਕੇਸ਼ਨ ਜ਼ਰੂਰੀ ਹੈ।
ਜੇ
ਉਹਨਾਂ ਦੀ ਕੋਈ ਕੁਆਲੀਫਿਕੇਸ਼ਨ ਹੀ ਹੈ ਨਹੀਂ।
ਕੁਆਲੀਫਿਕੇਸ਼ਨ ਸਭ ਤੋਂ ਵੱਡੀ ਚੀਜ਼, ਕਰੈਕਟਰ ਉਹਨਾਂ ਦਾ ਵਧੀਆ ਹੋਣਾ ਚਾਹੀਦਾ।
ਕਰੈਕਟਰ, ਕੁਆਲੀਫਿਕੇਸ਼ਨ, ਹਰ ਚੀਜ਼ ਮੈਟਰ ਕਰਦੀ ਹੈ।
ਹਾਂ,
ਜਿੰਨੀ ਦੇਰ ਸਾਫ ਸੁਥਰੇ ਇਨਸਾਨ ਨਹੀਂ ਆਉਣਗੇ, ਉਨੀ ਦੇਰ ਅਸੀਂ ਕਿੱਦਾਂ ਉਮੀਦ ਕਰ ਲਾਂਗੇ ਸਾਡੇ ਕੋਈ ਲਈ ਕੋਈ ਐਜ਼ ਇੱਕ ਨਵੀਂ ਸਵੇਰ ਲੈ ਕੇ ਆਊਗਾ ਯੂਥ ਲਈ।
ਬਹੁਤ ਬਹੁਤ ਮਿਹਰਬਾਨੀ ਜੀ। ਅਸੀਂ ਪਬਲਿਕ ਨੂੰ ਵੀ ਰਿਕੁਐਸਟ ਕਰਾਂਗੇ, ਜੇ ਤੁਹਾਨੂੰ ਇਹ ਅੱਛੇ ਲੱਗੇ ਕਮੈਂਟਸ ਤਾਂ ਜ਼ਰੂਰ ਕਮੈਂਟ ਕਰਨਾ। ਬਹੁਤ ਮਿਹਰਬਾਨੀ, thank you, ਸ਼ੁਕਰੀਆ।